11 ਵਾਰੀ ਕਾਤਲਾਨਾ ਹਮਲਾ ਹੋਇਆ ਉਹਨਾਂ ਤੇ, ਜਿਹੜਾ ਮਨੂਵਾਦੀਆਂ ਨੇ ਕਰਾਇਆ। ਆਹ ਸਾਵਰਕਰ ਦਾ ਜਿਹੜਾ ਭਰਾ ਸੀ, ਉਹਨੇ ਇਹਨਾਂ ਦੇ ਰਸੋਈਏ ਨੂੰ ਖਰੀਦ ਲਿਆ ਸੀਗਾ। ਜਿਹੜੇ ਮਤਲਬ ਅੱਜ ਜਿਨ੍ਹਾਂ ਦੇ ਪ੍ਰਤੀ ਅੱਜ ਹੇਜ ਜਾਗਿਆ ਹੋਇਆ ਨਾ ਮਨਾਂ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਦਲਿਤ ਲੋਕਾਂ ਦੇ ਜਾਂ ਪਛੜੇ ਹੋਏ ਲੋਕਾਂ ਦੇ ਜਾਂ ਜਿਹੜੇ ਸਮਾਜ ਦੇ ਵਿੱਚ ਦਮਿਤ ਲੋਕ ਨੇਗੇ, ਦੱਬੇ ਕੁਚਲੇ ਲੋਕ ਆ, ਅਸੀਂ ਉਹਨਾਂ ਦੇ ਹਮਦਰਦ ਹਾਂ। ਉਹ ਜਿਹੜਾ ਅਖੌਤੀ ਹੇਜ ਆ, ਉਹ ਅਸਲ ਦੇ ਵਿੱਚ ਉਹਨਾਂ ਲੋਕਾਂ ਨੇ ਕਦੇ ਨਹੀਂ ਚਾਹਿਆ ਸੀ। ਉਹਨਾਂ ਲੋਕਾਂ ਨੇ ਬਾਬਾ ਸਾਹਿਬ ਦਾ ਪਤਾ ਸੀ ਉਹਨਾਂ ਨੂੰ ਵੀ ਇਹ 6 ਕਰੋੜ ਪਛੜੇ ਹੋਏ ਲੋਕ ਜਿਹੜੇ ਆ, ਉਹ ਬਾਬਾ ਸਾਹਿਬ ਦੇ ਨਾਲ ਜਾਣਗੇ ਤੇ ਇਸੇ ਕਰਕੇ ਉਹਨਾਂ ਦੀਆਂ ਮੀਟਿੰਗਾਂ 'ਚ ਇਹ ਡਿਸਕਸ਼ਨ ਚੱਲਦਾ ਸੀ, ਇੱਕ ਜਿਨਾਹ ਹੋਰ ਪੈਦਾ ਨਾ ਹੋਣ ਦਿੱਤਾ ਜਾਵੇ, ਕਿਉਂਕਿ ਇੱਕ ਜਿਨਾਹ ਪਾਕਿਸਤਾਨ ਮੰਗੇਗਾ ਤੇ ਇੱਕ ਜਿਨਾਹ ਜਿਹੜਾ ਇਹ ਬਾਬਾ ਸਾਹਿਬ ਨੂੰ ਕਹਿੰਦੇ ਸੀ ਵੀ ਇਹ ਜਿਨਾਹ ਬਣ ਸਕਦਾ, ਵੀ ਇਹ ਉਹਨਾਂ ਦਲਿਤ ਜਾਂ ਪਛੜੇ ਹੋਏ ਲੋਕਾਂ ਨੂੰ ਲੈ ਕੇ ਜਿਹੜਾ ਜਾ ਸਕਦਾ ਹੈਗਾ। ਤਾਂ ਪਰ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਮਤਲਬ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਉਹਨਾਂ ਦੀ ਅਸੀਂ ਪਰਿਵਾਰਕ ਜ਼ਿੰਦਗੀ ਬਾਰੇ ਪੜ੍ਹਦੇ ਹਾਂ, ਮੈਂ ਪੜ੍ਹ ਰਿਹਾ ਸੀ ਕਿ ਉਹ ਆਪਣੇ ਮਾਂ ਪਿਓ ਦੀ 14ਵੀਂ ਔਲਾਦ ਸੀ ਤੇ 14ਵੀਂ ਦੇ ਚੰਨ ਵਾਂਗ ਉਹ ਚਮਕਿਆ। 14ਵੀਂ ਔਲਾਦ ਸੀ ਤੇ ਉਹਨਾਂ ਦੇ ਜਿਹੜੇ ਤਿੰਨ ਭਰਾ ਉਹ ਤੇ ਦੋ ਭੈਣਾਂ ਹੀ ਬਚ ਸਕੀਆਂ, ਬਾਕੀ ਸਾਰੇ ਬੱਚੇ ਉਹਨਾਂ ਟਾਈਮਾਂ 'ਚ ਬਿਮਾਰੀਆਂ ਦੀ ਹਾਲਤ 'ਚ, ਗਰੀਬੀ ਦੀ ਹਾਲਤ ਦੇ ਵਿੱਚ ਉਹ ਬਚ ਨਹੀਂ ਸਕੇ। ਇਹਨਾਂ ਦੀ ਚਾਚੀ ਨੇ ਇਹਨਾਂ ਨੂੰ ਪਾਲਿਆ, ਲੇਕਿਨ ਇੱਕ ਅਜਿਹਾ ਦੀਵਾ ਬਾਲਿਆ। ਦੇਖੋ, ਇਹਨਾਂ ਦੇ ਆਪ ਦੇ ਬੱਚਿਆਂ ਚੋਂ ਵੀ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ ਬਹੁਤਿਆਂ ਨੂੰ, ਤਿੰਨ ਇਹਨਾਂ ਦੇ ਬੇਟੇ ਤੇ ਇੱਕ ਬੇਟੀ ਭੁੱਖ ਨਾਲ ਤੇ ਬਿਮਾਰੀ ਨਾਲ ਮਰ ਗਏ। ਜੋ ਇਹਨਾਂ ਦੀ ਪਤਨੀ ਸੀ, ਉਹ ਵੀ ਬਾਅਦ ਚ ਸੁਰਗਵਾਸ ਹੋ ਗਏ ਸੀਗੇ, ਉਹ ਵੀ ਇਹਨਾਂ ਦੇ ਸਾਥ ਨਹੀਂ ਸੀ ਰਹੇ। ਪਰ ਇਹਨਾਂ ਨੇ ਉਸ ਸਮੇਂ ਮੈਨੂੰ, ਜਦੋਂ ਮੈਂ ਇਹਨਾਂ ਦੀ ਇਹ ਘਟਨਾ ਬਾਰੇ ਪੜ੍ਹ ਰਿਹਾ ਸੀ, ਮੈਨੂੰ ਕਾਰਲ ਮਾਰਕਸ ਦੀ ਯਾਦ ਆਈ, ਜਦੋਂ ਉਹਨਾਂ ਨੇ ਦਾਸ ਕੈਪੀਟਲ ਕਿਤਾਬ ਲਿਖੀ, ਦੁਨੀਆ ਦੇ ਵਿੱਚ ਬਹੁਤ ਤਕੜੀ ਕਿਤਾਬ ਆ ਉਹ। ਉਹ ਕਹਿੰਦੇ ਵੀ ਉਸੇ ਕਮਰੇ 'ਚ, ਜਿਹੜੇ ਕਮਰੇ 'ਚ ਉਹ ਕਿਤਾਬ ਲਿਖ ਰਹੇ ਸੀ ਕਾਰਲ ਮਾਰਕਸ, ਉਸੇ ਕਮਰੇ 'ਚ ਉਹਨਾਂ ਦਾ ਬੱਚਾ ਭੁੱਖ ਨਾਲ ਮਰ ਰਿਹਾ ਸੀ। ਉਹਨੂੰ ਕਿਸੇ ਨੇ ਕਿਹਾ ਵੀ ਤੇਰਾ ਬੱਚਾ ਤਾਂ ਭੁੱਖ ਨਾਲ ਮਰ ਰਿਹਾ ਹੈ ਤੇ ਤੂੰ ਦਾਸ ਕੈਪੀਟਲ ਕਿਤਾਬ ਕਿਉਂ ਲਿਖ ਰਿਹਾ? ਉਹ ਕਹਿੰਦਾ, ਮੈਂ ਚਾਹੁੰਦਾ, ਮੇਰਾ ਬੱਚਾ ਨਹੀਂ ਬਚ ਸਕੇਗਾ ਸ਼ਾਇਦ, ਪਰ ਮੈਂ ਚਾਹੁੰਦਾ ਦੁਨੀਆ ਦੇ ਹੋਰ ਕਰੋੜਾਂ ਬੱਚੇ ਭੁੱਖ ਨਾਲ ਨਾ ਮਰਨ, ਉਹ ਗਰੀਬੀ ਨਾਲ ਨਾ ਮਰਨ, ਇਸ ਕਰਕੇ ਮੈਂ ਦਾਸ ਕੈਪੀਟਲ ਲਿਖ ਰਿਹਾ। ਬਿਲਕੁਲ ਉਸੇ ਤਰ੍ਹਾਂ ਦੀ ਸ਼ਖਸੀਅਤ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ। ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਸਵਰਨ ਜਾਤਾਂ ਨੇ ਸਦੀਆਂ ਤੋਂ ਲੈ ਕੇ ਸਾਨੂੰ ਦਬਾ ਕੇ ਰੱਖਿਆ, ਅੱਜ ਜਿਹੜਾ ਆਹ ਸਿਧਾਂਤ ਇੱਥੇ ਲਿਖਿਆ ਹੋਇਆ ਹੈ, ਪੜ੍ਹੋ, ਜੁੜੋ, ਪਰ ਉਹ ਕਹਿੰਦਾ ਰੋਟੀ ਘੱਟ ਖਾ ਲਿਓ ਗਰੀਬੋ, ਪਰ ਬੱਚਿਆਂ ਨੂੰ ਪੜ੍ਹਾ ਲਓ। ਅਸੀਂ ਉਸ ਗੱਲ ਤੋਂ ਭੱਜ ਗਏ। ਉਹਨਾਂ ਨੇ ਕਿਹਾ ਸੀ ਕਿ ਸੰਘਰਸ਼ ਕਰੋ, ਕਿਉਂਕਿ ਜੇ ਤੁਸੀਂ ਸੰਘਰਸ਼ ਕਰੋਗੇ, ਸੰਘਰਸ਼ ਕਰਦਿਆਂ ਕਰਦਿਆਂ ਮਰ ਗਏ ਤੁਸੀਂ, ਤਾਂ ਤੁਹਾਡੀਆਂ ਅਗਲੀਆਂ ਪੀੜ੍ਹੀਆਂ ਬਦਲਾ ਲੈ ਲੈਣਗੀਆਂ। ਤਾਂ ਨਹੀਂ, ਜੇ ਤੁਸੀਂ ਮਤਲਬ ਬਿਨਾਂ ਸੰਘਰਸ਼ ਕਰੇ ਤੋਂ ਜ਼ੁਲਮ ਸਹਿ ਕੇ ਮਰ ਗਏ, ਤੁਹਾਡੀਆਂ ਅਗਲੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ। ਉਹ ਕਹਿ ਕੇ ਗਏ ਨੇਗੇ, ਪੜ੍ਹ ਲਓ ਜਾ ਕੇ ਕਿਤਾਬਾਂ 'ਚ, ਉਹਨਾਂ ਦੇ ਕਥਨ ਪਏ ਨੇਗੇ ਹੁਣ ਵੀ। ਐਸਡੀਓ ਸਾਹਿਬ ਨੇ ਦੱਸਿਆ ਸੀ, ਉਹਨਾਂ ਨੇ ਕਹਿਤਾ ਸੀ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹ ਦਹਾੜੂਗਾ ਹੀ ਦਹਾੜੂਗਾ। ਇਸ ਕਰਕੇ ਭਰਾਵੋ, ਅੱਜ ਦੀ ਸਮੇਂ 'ਚ ਉਹਨਾਂ ਦੇ ਵਿਚਾਰਾਂ ਦੀ ਕੀ ਪ੍ਰਸੰਗਿਕਤਾ ਹੈ। ਮਨਰੇਗਾ ਦੀ ਗੱਲ ਹੋਈ ਇੱਥੇ, 86,000 ਕਰੋੜ ਰੁਪਈਆ ਰੱਖਿਆ, ਪਿਛਲੇ ਸਾਲ ਖਰਚ ਸੀ 1,11,000 ਕਰੋੜ। ਆ ਜਿਹੜਾ ਸਭ ਤੋਂ ਬਦਲਾਅ ਵਾਲਾ ਸਟੇਟ ਹੈ ਪੰਜਾਬ, 37 ਦਿਨ ਕੰਮ ਮਿਲਿਆ ਮਜ਼ਦੂਰਾਂ ਨੂੰ, ਦਿਹਾੜੀ ਮਿਲਦੀ ਹੈ 200 ਰੁਪਈਆ, ਕਿਤੇ 100 ਰੁਪਈਆ, ਕਿਤੇ 150 ਰੁਪਈਆ, 346 ਰੁਪਈਆ ਦਿਹਾੜੀ ਆ ਨਰੇਗਾ ਦੀ। ਤੇ 100 ਦਿਨ ਦੀ ਗਾਰੰਟੀ ਹੈ, ਫੰਡਾਮੈਂਟਲ ਰਾਈਟ ਹੈ, ਭੀਖ ਨਹੀਂ ਮੰਗੀ ਕਿਸੇ ਤੋਂ। ਇਹ ਸੰਵਿਧਾਨ ਨੇ ਉਹਨਾਂ ਨੂੰ ਹੱਕ ਦਿੱਤਾ ਹੋਇਆ ਹੈ। ਕੌਣ ਦੇ ਰਿਹਾ ਭਾਈ ਹੱਕ ਇਹ? ਦੱਸੋ, ਬੋਲਦਾ ਕੋਈ? ਕਿੱਥੇ ਆ ਉਹ ਹੱਕ? ਔਰ ਉਹ ਜਿਹੜੇ 40 ਕਾਨੂੰਨ ਬਣੇ ਸੀ ਲੇਬਰ ਦੇ ਹੱਕ ਦੇ ਵਿੱਚ, ਜਿਹੜੇ ਕਹਿੰਦੇ ਸੀ ਕਿ ਤੁਹਾਨੂੰ ਜਿਹੜਾ ਘੱਟੋ ਘੱਟ ਉਜਰਤਾਂ ਵਾਲਾ ਕਾਨੂੰਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ 1948 ਦੇ ਵਿੱਚ ਬਣਾਤਾ ਸੀ, ਅੱਜ ਉਹ ਕਾਨੂੰਨ ਕਿੱਥੇ ਆ ਭਾਈ? ਪਤਾ ਕਿਸੇ ਨੂੰ? 40 ਕਾਨੂੰਨ ਜਿਹੜੇ ਲੇਬਰ ਦੇ ਹੱਕ 'ਚ ਬਣੇ ਸੀ, ਤੋੜ ਦਿੱਤੇ ਗਏ ਆ, ਤੇ ਹੁਣ ਤੁਹਾਡੇ ਵਾਸਤੇ 12 ਘੰਟੇ ਕੰਮ ਕਰਨ ਦਾ ਕਾਨੂੰਨ ਬਣਾ। ਪਤਾ ਕੀ ਕਹਿੰਦੇ ਆ ਕਿ ਉਹ ਕਹਿੰਦੇ ਸੋਥੋਂ 12 ਘੰਟਿਆਂ ਤੋਂ ਬਾਅਦ ਕੋਈ ਕੰਮ ਨਹੀਂ ਲੈ ਸਕਦਾ। ਭਾਈ ਸਾਹਿਬ, ਬੰਦਾ ਬੰਦਾ ਤਾਂ 8 ਘੰਟੇ ਕੰਮ ਨਹੀਂ ਕਰ ਸਕਦਾ, 8 ਤੋਂ 6 ਘੰਟੇ ਕਰਨ ਦੀ ਲੋੜ ਹੈ। ਇਹ ਹਜੇ ਉਹਨੂੰ ਕਹਿੰਦੇ ਆ ਕਿ ਨਹੀਂ, ਤੇ ਇੱਥੋਂ ਤਾਂ ਹੁਣ 12 ਘੰਟਿਆਂ ਤੋਂ ਬਾਅਦ ਕੰਮ ਹੀ ਨਹੀਂ ਕੋਈ ਲੈ ਸਕਦਾ, ਅਸੀਂ ਕਾਨੂੰਨ ਬਣਾਤਾ ਤੇਰੇ ਹੱਕ 'ਚ। 40 ਕਾਨੂੰਨ ਤੋੜ ਕੇ ਨਵਾਂ ਲੇਬਰ ਐਕਟ ਬਣ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਕਿਵੇਂ ਮਤਲਬ ਕਾਰਪੋਰੇਟ ਮਾਡਲ, ਕਾਰਪੋਰੇਟ ਕਹਿੰਦਾ ਮੈਨੂੰ ਬੰਦਿਆਂ ਦੀ ਲੋੜ ਨਹੀਂ, ਆਟੋਮਾਈਜੇਸ਼ਨ ਆ ਗਈ ਆ ਸਾਰੇ ਕਾਸੇ 'ਚ, ਉੱਥੇ ਬੰਦਿਆਂ ਦੀ ਲੋੜ ਨਹੀਂ ਹੈ। ਮਜ਼ਦੂਰ ਕਿੱਥੋਂ ਰੋਟੀ ਖਾਊਗਾ? ਮਜ਼ਦੂਰ ਦੇ ਘਰ ਦਾ ਚੁੱਲ੍ਹਾ ਬੁਝਾਤਾ ਇਹਨਾਂ ਨੇ ਹਰਾਮਜ਼ਾਦੇ ਨੇ। ਕਾਰਪੋਰੇਟ ਸਿਸਟਮ ਜਿਹੜਾ ਸਾਡੇ, ਜਿਹੜੀ ਐਮਾਜ਼ੋਨ ਕੰਪਨੀ ਹੈ ਇੱਕ, ਜਿਹੜੀ ਆਨਲਾਈਨ ਸਮਾਨ ਵੇਚਦੀ ਆ, ਸਾਡੇ ਕਿੰਨੇ ਹੀ ਬੱਚੇ ਮੋਟਰਸਾਈਕਲਾਂ ਦੇ ਪਿੱਛੇ ਬੈਗ ਲੱਦ ਕੇ ਤੁਹਾਡੇ ਘਰਾਂ 'ਚ ਡਿਲੀਵਰੀਆਂ ਦਿੰਦੇ ਫਿਰਦੇ ਆ। ਇੱਕ ਦਿਨ ਦੀ ਪਤਾ ਕਮਾਈ ਕਿੰਨੀ ਆ ਉਹਦੀ? 1624 ਕਰੋੜ ਰੁਪਏ, 70 ਅਰਬ ਡਾਲਰ ਉਹਦੀ ਟੋਟਲ ਪ੍ਰਾਪਰਟੀ ਹੈ। ਤੇ ਅਗਲੇ 10 ਸਾਲਾਂ ਦੇ ਵਿੱਚ ਆ ਜਿਹੜੇ ਮੇਰੇ ਦੁਕਾਨਦਾਰ ਵੀਰ ਤੇ ਆੜ੍ਹਤੀਏ ਵੀਰ ਮੋਦੀ ਜੀ ਦੇ ਬਹੁਤ ਵੱਡੇ ਚੇਲੇ ਆ, 10 ਕਰੋੜ ਬੰਦਾ ਰਿਟੇਲ ਮਾਰਕੀਟ ਚੋਂ ਬਾਹਰ ਆ ਰਿਹਾ ਹੈ, ਉਹਨਾਂ ਲਈ ਕੋਈ ਕਾਰਜ ਨਹੀਂ ਹੋਏਗਾ, ਕਿਉਂਕਿ ਰਿਟੇਲ ਮਾਰਕੀਟ ਬਹੁਤ ਛੇਤੀ ਬੰਦ ਹੋ ਜਾਵੇਗੀ। ਜੇ ਕਿਸੇ ਦੇ ਦਿਮਾਗ 'ਚ ਭੁਲੇਖਾ ਹੈ ਕਿ ਦੇਸ਼ ਕਾਰਪੋਰੇਟ ਨੂੰ ਵੇਚਿਆ ਜਾ ਰਿਹਾ ਹੈ, ਤੁਹਾਨੂੰ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ, ਅੱਜ ਸਾਡੇ ਦੇਸ਼ ਦੀਆਂ ਬੀਬੀਆਂ, ਸਾਡੇ ਦੇਸ਼ ਦੀਆਂ ਔਰਤਾਂ, ਗਰੀਬਾਂ ਨੂੰ, ਜਿਨ੍ਹਾਂ ਵਾਸਤੇ ਬਾਬਾ ਸਾਹਿਬ ਨੇ ਜਿਨ੍ਹਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਲੱਖਾਂ ਗਰੀਬਾਂ ਦਲਿਤਾਂ ਦੇ ਘਰੇ ਵਿਹੜਿਆਂ 'ਚ ਚਾਨਣ ਹੋਇਆ, ਅੱਜ ਉਹ ਸੂਰਜ ਜਿਸ ਦਿਨ ਉਹ 1956 'ਚ ਕਹਿੰਦੇ ਉਹ ਚਲੇ ਗਏ ਸੀ ਨਾ ਜਦੋਂ ਇੱਥੋਂ, ਉਹ ਸੂਰਜ ਤਾਂ ਉਦੋਂ ਹੀ ਛਿਪ ਗਿਆ ਸੀ। ਕਿਉਂਕਿ ਉਹਨਾਂ ਨੂੰ ਅੱਜ ਉਹਨਾਂ ਨੂੰ ਸ਼ਰਧਾਂਜਲੀ ਇਹੀ ਆ ਕਿ ਅਸੀਂ ਲੜਨਾ ਸਿੱਖੀਏ। ਕੀ ਅਸੀਂ ਲੜਨ ਲਈ ਤਿਆਰ ਆ ਜਾਂ ਅਸੀਂ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਤਿਆਰ ਆ? ਕਿਉਂਕਿ ਜਦੋਂ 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 ਵੀ ਸਮਾਜ ਦੇ ਉੱਤੇ ਜ਼ੁਲਮ ਹੋਇਆ, ਜਦੋਂ ਜਦੋਂ ਵੀ ਸਮਾਜ ਨੂੰ ਜਿਹੜੀਆਂ ਅਖੌਤੀ ਸਵਰਨ ਤਾਕਤਾਂ ਕਹਾਉਣ ਵਾਲੇ ਲੋਕਾਂ ਨੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਤਾਂ ਤੁਸੀਂ ਸੋਚ ਲਓ, 14ਵੀਂ ਸਦੀ ਤੋਂ ਲੈ ਕੇ ਭਗਤ ਰਵਿਦਾਸ ਪੈਦਾ ਹੁੰਦਾ ਆਮ ਲੋਕਾਂ ਦੇ ਵਿੱਚ, ਭਗਤ ਨਾਮਦੇਵ ਵਰਗੇ ਉਹ ਲੋਕ ਪੈਦਾ ਹੁੰਦੇ ਆ ਜਿਹੜੇ ਲੋਕਾਂ ਦੀ ਅਗਵਾਈ ਕਰਦੇ ਆ, ਤੇ ਫਿਰ ਜਾ ਕੇ ਉਹਨਾਂ ਨੂੰ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਥਾਨ ਮਿਲਦਾ। ਲੱਭ ਲਿਆ ਜਾ ਕੇ ਗੁਰੂਆਂ ਨੇ, ਗੁਰੂ ਬਾਅਦ ਚ ਆਉਂਦੇ ਆ, ਤੋਂ ਉਹਨਾਂ ਨੇ ਲੱਭ ਲਏ ਵੀ ਆਹ ਬੰਦੇ ਲੋਕਾਂ ਦੇ ਲਈ ਕੰਮ ਕਰ ਰਹੇ ਆ। ਉਹਨਾਂ ਦੱਬੇ ਉਸ ਸਮਾਜ ਵਾ ਉਸ ਵਿਵਸਥਾ ਦੇ ਖਿਲਾਫ, ਜਿਹੜੀ ਵਿਵਸਥਾ ਤੁਹਾਡੀਆਂ ਪੈੜਾਂ ਨੂੰ ਮਿਟਾਉਣ ਵਾਸਤੇ ਪਿੱਛੇ ਮੋੜੀ ਬੰਨ੍ਹ ਕੇ ਤੁਰਨਾ ਪੈਂਦਾ ਸੀ, ਜਿਹੜੀ ਵਿਵਸਥਾ ਤੁਹਾਨੂੰ ਥੁੱਕਣ ਵਾਸਤੇ, ਤੁਹਾਡੇ ਗਲ ਦੇ ਵਿੱਚ ਕੁੱਜਾ ਬੰਨ੍ਹਣ ਵਾਸਤੇ ਮਜਬੂਰ ਕਰਦੀ ਸੀ, ਉਸ ਵਿਵਸਥਾ ਨੂੰ ਤੋੜਨ ਵਾਸਤੇ ਜਦੋਂ ਮਤਲਬ ਜਿਹੜਾ ਕੰਮ ਕੀਤਾ, ਉਹ ਅੱਜ ਸਾਡੇ, ਉਹ ਚਾਹੇ ਸਾਡੇ ਸੰਵਿਧਾਨ ਦੇ ਵਿੱਚ ਆ, ਉਹ ਸੰਵਿਧਾਨ ਜਿਹੜਾ ਸਾਨੂੰ ਬਰਾਬਰੀ ਦਾ ਹੱਕ ਦਿੰਦਾ ਸੀ ਤੇ ਜਿਹੜੇ ਸਾਨੂੰ ਵੋਟ ਦਾ ਹੱਕ ਦਿੱਤਾ। ਪਰ ਮੈਨੂੰ ਅਫਸੋਸ ਹੁੰਦਾ, ਜਿਹੜੇ ਸਭ ਤੋਂ ਵੱਧ ਵੋਟਾਂ ਪਾਉਣ ਵਾਲੇ ਅਸੀਂ ਲੋਕ ਆ, ਗਰੀਬ ਲੋਕ, ਗਰੀਬਾਂ ਦੇ ਵਿਹੜਿਆਂ ਚੋਂ ਨਿਕਲ ਕੇ ਜਿਹੜੇ ਵੋਟਾਂ ਪਾਉਣ ਜਾਂਦੇ ਆ, ਸਭ ਤੋਂ ਵੱਧ ਵੋਟ ਉਹ ਪਾਉਣ ਜਾਂਦੇ ਆ, ਪਰ ਉਹਨਾਂ ਦੀਆਂ ਵੋਟਾਂ ਲੈ ਕੇ ਜਿੱਤਣ ਵਾਲੇ ਜਿਹੜੇ ਆ, ਉਹਨਾਂ ਦਾ ਕੋਈ ਇੰਟਰਸਟ ਨਹੀਂ ਹੁੰਦਾ ਗਰੀਬਾਂ ਦੀਆਂ ਵੋਟਾਂ ਦੇ ਨਾਲ, ਗਰੀਬਾਂ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਔਰ ਉਹ ਉਹਨਾਂ ਨੂੰ ਸਿਰਫ ਵੋਟ, ਬੰਦੇ ਦੀ ਪਹਿਚਾਣ ਜਿਹੜੀ ਆ ਇੱਕ ਵੋਟ ਤੱਕ ਸੀਮਿਤ ਹੋ ਗਈ ਆ। ਹੈਦਰਾਬਾਦ ਯੂਨੀਵਰਸਿਟੀ ਦਾ ਵਿਦਿਆਰਥੀ ਜਿਹੜਾ ਸ਼ਡਿਊਲ ਕਾਸਟ ਜਾਤੀ ਦਾ ਸੀ, ਉਸ ਬੰਦੇ ਨੇ ਡਾਕਟਰ ਅੰਬੇਦਕਰ ਦੇ ਨਾਂ ਦੇ ਉੱਤੇ ਇੱਕ ਸੰਸਥਾ ਬਣਾਈ ਹੋਈ ਸੀ ਔਰ ਇਹਨਾਂ ਨੇ ਜਦੋਂ ਉਹ ਆਪਦੇ ਹੱਕ ਦੇ ਲਈ ਬੋਲਿਆ ਤਾਂ ਇਹਨਾਂ ਨੇ ਉਹਦੀ ਜਿਹੜੀ ਸਕਾਲਰਸ਼ਿਪ ਸੀ ਉਹ ਬੰਦ ਕਰਤੀ। ਉਹ ਬੰਦਾ ਖੁਦਕੁਸ਼ੀ ਕਰ ਗਿਆ। ਉਹ ਕਹਿੰਦਾ, ਉਹਨੇ ਲਿਖਿਆ ਉਹਦੇ ਖੁਦਕੁਸ਼ੀ ਨੋਟ ਦੇ ਵਿੱਚ, ਕਹਿੰਦਾ ਇਸ ਦੇਸ਼ ਦੇ ਵਿੱਚ ਬੰਦੇ ਦੀ ਪਹਿਚਾਨ ਇੱਕ ਵੋਟ ਦੀ ਤਰ੍ਹਾਂ, ਵੋਟ ਦੀ ਤਰ੍ਹਾਂ ਬਣ ਗਈ ਆ। ਬੰਦਾ ਸਿਰਫ ਇੱਕ ਵੋਟ ਆ। ਕਹਿੰਦਾ ਮੈਂ ਵੋਟ ਬਣ ਕੇ ਨਹੀਂ ਜਿਉਣਾ ਚਾਹੁੰਦਾ, ਮੈਂ ਬੰਦਾ ਬਣ ਕੇ ਜਿਉਣਾ ਚਾਹੁੰਦਾ, ਮੈਂ ਇਸ ਆਜ਼ਾਦ ਦੇਸ਼ ਦਾ ਨਾਗਰਿਕ ਬਣ ਕੇ ਜਿਉਣਾ ਚਾਹੁੰਦਾ। ਮੈਨੂੰ ਉਸ ਤਰ੍ਹਾਂ ਦਾ ਸਾਹ ਜਿਹੜਾ ਮੈਂ ਲੈ ਸਕਾਂ, ਮੈਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਸਕਾਂ, ਮੈਂ ਉਹ ਬਣ ਕੇ ਬਣਨਾ ਚਾਹੁੰਦਾ। ਜਿਹਦੇ ਕਰਕੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਰੀ ਜ਼ਿੰਦਗੀ, ਮਤਲਬ ਉਹਨਾਂ ਨੇ ਇੱਕ ਦਿਨ ਵੀ ਅਜਿਹਾ ਨਹੀਂ, ਨਾ ਆਪਣੇ ਪਰਿਵਾਰ ਪਿੱਛੇ ਸੋਚਿਆ, ਨਾ ਉਹਨਾਂ ਨੇ ਮਤਲਬ ਆਪਣੇ ਸਮਾਜ ਲਈ, ਉਹਨਾਂ ਦੱਬੇ ਕੁਚਲੇ ਲੋਕਾਂ ਲਈ, ਜਿਨ੍ਹਾਂ ਨੇ ਲੱਖਾਂ ਘਰਾਂ ਦੇ ਵਿੱਚ ਉਹਨਾਂ ਨੇ ਵਿਹੜਿਆਂ ਦੇ ਵਿੱਚ ਚਾਨਣ ਕਰਨ ਦੇ ਵਿੱਚ ਕਾਮਯਾਬ ਹੋਏ। ਉਹ ਜੇ ਸਾਰੀ ਜ਼ਿੰਦਗੀ ਸਾਡੇ ਲਈ ਲਾ ਕੇ ਗਏ ਆ, ਕੀ ਅਸੀਂ ਉਹਨਾਂ ਦੀ ਵਿਰਾਸਤ ਨੂੰ ਅੱਜ ਸਾਂਭ ਸਕੇ ਆ? ਜਿਹੜਾ ਮੈਸੇਜ ਉਹਨਾਂ ਨੇ ਦਿੱਤਾ ਹੈ, ਉਹਨਾਂ ਨੇ ਉਹ ਮੈਸੇਜ ਜਿਹੜਾ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਆ ਲਿਖਿਆ, ਇੱਥੇ ਮਿਲਿਆ, "ਨੀਚਾਂ ਅੰਦਰ ਨੀਚ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ।" ਉਹਨਾਂ ਨੇ ਕਲੀਅਰ ਕੱਟ ਕਹਿਤਾ ਸੀ ਕਿ ਮੈਂ ਉਹਨਾਂ ਦੇ ਨਾਲ ਆ ਜਿਹੜੇ ਪੌੜੀ ਦੇ ਸਭ ਤੋਂ ਹੇਠਲੇ ਡੰਡੇ ਤੇ ਬੈਠੇ। ਜਿਹੜਾ ਹੇਠਲਾ ਡੰਡਾ ਹੈ, ਉਹ ਘਸਦਾ ਜ਼ਿਆਦਾ ਹੈ, ਇਸ ਕਰਕੇ ਉਹ ਟੁੱਟਦਾ ਵੀ ਛੇਤੀ ਹੈ। ਅੱਜ ਅਸੀਂ ਪੌੜੀ ਦੇ ਉਸ ਹੇਠਲੇ ਡੰਡੇ ਨੂੰ ਜੇ ਮਜ਼ਬੂਤ ਕਰਨਾ ਹੈ, ਜੇ ਸਮਾਜ ਦੇਸ਼ ਬਚਾਉਣਾ ਹੈ, ਕਿਉਂਕਿ ਜਦੋਂ ਸਾਰਾ 17,000 ਲੱਖ ਕਰੋੜ ਰੁਪਏ ਤੇ ਪਿਛਲੇ 3 ਸਾਲਾਂ 'ਚ ਲਕੀਰ ਮਾਰਤੀ ਕਾਰਪੋਰੇਟ ਦੇ ਕਰਜ਼ੇ ਦੇ। ਕਾਰਪੋਰੇਟ ਕਹਿੰਦਾ ਕਿ ਰੋਬੋਟ ਲਿਆਉਂਗਾ ਮੈਂ, ਤਾਂ ਰੋਬੋਟਾਂ ਤੋਂ ਕੰਮ ਕਰਾਇਆ ਕਰੂੰ, ਬੰਦਿਆਂ ਦੀ ਕੀ ਲੋੜ ਆ? ਬੰਦੇ ਮੰਗਦੇ ਆ ਯਾਰ ਖਾਣ ਨੂੰ, ਬੰਦੇ ਤਨਖਾਹਾਂ 'ਚ ਵਾਧਾ ਮੰਗਦੇ ਆ। ਇਹ ਕਹਿੰਦਾ ਵੀ ਤੇਰੇ ਵਾਸਤੇ, ਮੋਦੀ ਕਹਿੰਦਾ ਤੋੜ ਦਿੰਦੇ ਆ, ਲੇਬਰ ਕਾਨੂੰਨ ਤੋੜ ਦਿੰਦੇ ਆ, ਭਾਈ ਤੂੰ 12 ਘੰਟੇ ਕੰਮ ਕਰਾ ਲਾ। ਉਹ ਕਹਿੰਦਾ ਇਹ 12 ਘੰਟੇ ਵੀ ਨਹੀਂ ਕਰਦੇ, ਮੈਂ ਤਾਂ ਰੋਬੋਟਿਕਸ ਸਾਇੰਸ ਲਿਆ ਰਿਹਾ। ਰੋਬੋਟਿਕਸ ਸਾਇੰਸ ਆ ਗਈ, ਰੋਬੋਟ ਬਣ ਗਏ, ਬੰਦਿਆਂ ਦੀ ਥਾਂ ਤੇ ਉਹ ਕੰਮ ਕਰਿਆ ਕਰਨਗੇ, ਬੰਦੇ ਕਿੱਥੇ ਜਾਣਗੇ ਭਾਈ? ਤਾਂ ਇਸ ਕਰਕੇ ਐਡਾ ਸੌਖਾ ਨਹੀਂ ਹੈ ਕਿ ਅੱਜ ਅਸੀਂ ਉਹਨਾਂ ਦੀ 134ਵੇਂ ਜਨਮ ਦਿਨ ਤੇ ਉਹਨਾਂ ਦੀ ਵਿਰਾਸਤ ਬਚਾਉਣ ਦੇ ਵਿੱਚ ਅਸੀਂ ਕਾਮਯਾਬ ਹੋ ਪਾਵਾਂਗੇ, ਜਾਂ ਅਸੀਂ ਲੜਨ ਵਾਸਤੇ ਤਿਆਰ ਹਾਂ, ਜਾਂ ਅਸੀਂ ਇੱਥੋਂ ਗੱਲਾਂ ਕਰਕੇ ਚਲੇ ਗਏ। ਕਿੰਨੇ ਕੁ ਬੰਦੇ ਆ? ਮੇਰੇ ਸਾਥੀ ਬੈਠੇ ਨੇ ਇੱਥੇ ਕੁਛ। ਮੈਂ ਪਿਛਲੇ 3 ਸਾਲਾਂ 'ਚ ਲਗਾਤਾਰ ਮਨਰੇਗਾ ਮਜ਼ਦੂਰਾਂ 'ਚ ਕੰਮ ਕੀਤਾ। ਸਰਕਾਰੀ ਮੁਲਾਜ਼ਮ ਹੈ, ਡਿਊਟੀ ਦੀ ਵੀ ਪਾਬੰਦੀ ਹੈ, ਬਹੁਤ ਸਮੱਸਿਆਵਾਂ ਨੇ। ਮੈਂ 3 ਸਾਲਾਂ ਦੇ ਵਿੱਚ ਕੱਲੇ ਕੱਲੇ ਪਿੰਡ 'ਚ ਗਿਆ, ਬਹੁਤ ਸਾਰੇ ਦੋਸਤਾਂ ਨੇ ਮਦਦ ਵੀ ਕੀਤੀ ਮੇਰੀ।